ਤਿਸੈ ਨਾਥ ਜਾਨੋ ਹਠੀ ਇੰਦਰ ਜੀਤੰ। ਨਹੇ ਪਿੰਗ ਬਾਜੀ ਰਥੰ ਜੇਨ ਸੋਭੈ।
ਆ ਪਿੰਗ ਦੇ ਉੱਤੇ ਟਿੱਪੀ ਲੱਗੀ ਹੈ।
ਹਾਂਜੀ।
ਚਲੋ।
ਨਹੇ ਪਿੰਗ ਬਾਜੀ ਰਥੰ ਜੇਨ ਸੋਭੈ, ਮਹਾਕਾਏ ਪੇਖੇ ਸਭੈ ਦੇਵ ਸ਼ੋਭੈ। ਹਰੇ ਸਰਬ ਗਰਭੰ ਧਨੰ ਪਾਨ ਦੇਵੰ, ਮਹਾਕਾਏ ਨਾਮਾ ਮਹਾਬੀਰ ਜੇਵੰ। ਲਗੇ ਮਯੂਰ ਵਰਣੰ ਰਥੰ ਜੇਨ ਬਾਜੀ, ਬਕੈ ਮਾਰ ਮਾਰੰ ਤਜੈ ਬਾਣ ਤਾਜੀ।
ਰਾਜੀ।
ਰਾਜੀ। ਬਕੈ ਮਾਰ ਮਾਰੰ ਤਜੈ ਬਾਣ ਰਾਜੀ। ਮਹਾ ਜੁਧ ਕੋ ਕਰ ਮਹੋਦਰ ਬਖਾਨੋ, ਤਿਸੈ ਜੁਧ ਕਰਤਾ ਬੜੋ ਰਾਮ ਜਾਨੋ। ਲਗੇ ਮੁਖ ਕੰਗ ਬਰਨ ਬਾਜੀ ਰਥੇਸੰ।
ਮੂਖ ਕੰਗ।
ਮੂਖ ਕੰਗ।
ਮੰਮੇ ਨੂੰ ਦਡਾਂਕੜੇ ਆ ਵੀ।
ਲਗੇ ਮੂਖ ਕੰਗ ਬਰਨ ਬਾਜੀ ਰਥੇਸੰ। ਹਸੈ ਪੌਨ ਕੇ ਗੌਨ ਕੋ ਚਾਰ ਦੇਸੰ। ਧਰੇ ਬਾਣ ਪਾਣੰ ਕਿਦੋ ਕਾਲ ਰੂਪੰ। ਤਿਸੈ ਰਾਮ ਜਾਨੋ ਸਹੀ ਹੀ ਦਈਤ ਭੂਪੰ। ਫਿਰੈ ਮੋਰ ਪੁੱਛੰ ਢੁਰੈ ਚੌਰ ਚਾਰੰ। ਰੜੈ ਕ੍ਰਿਤ ਬੰਤੀ ਬੰਦੀ ਅਨੰਤੰ ਅਪਾਰੰ।
ਕਿਤ।
ਕਿਰਤ।
ਰੜੈ ਕਿਤ ਬੰਦੀ ਅਨੰਤੰ ਅਪਾਰੰ।
ਰਾਰਾ ਹੈਗਾ ਪੈਰ।
ਨਾ ਨਾ, ਰਾਰਾ ਨਹੀਂ ਹੈ ਇੱਥੇ।
ਰਾਰਾ।
ਹਾਂ, ਕਿਰਤ ਪਾਠ ਨਹੀਂ ਹੈ ਜੀ, ਕਿਤ।
ਰੜੈ ਕਿਤ ਬੰਦੀ ਅਨੰਤੰ ਅਪਾਰੰ। ਰਥੰ ਸਵਰਨ ਕੀ ਕਿੰਕਣੀ ਚਾਰ ਸੋਹੈ। ਲਖੇ ਦੇਵ ਕੰਨਿਆ ਮਹਾ ਤੇਜ ਮੋਹੈ। ਛਕੈ ਮਦ ਜਾ ਕੀ ਧੁਜਾ ਸਾਰ ਦੂਲੰ। ਇਹ ਦੈਤ ਰਾਜੰ ਦੁਰੰ ਦਰੋਹ ਮੂਲੰ। ਲਸੈ ਕਰੀਟ ਸੀਸੰ ਕਸੈ ਚੰਦਰ ਭਾ ਕੋ।
ਭਾ ਕੋ।
ਭਾ ਕੋ। ਰਮਾਨਾਥ ਚੀਨੋ ਦਸੰ ਗਰੀਬ ਗਰੀਬ ਤਾ ਕੋ।
ਦਸਮ ਗਰੀਬ ਇਕੱਠਾ ਹੀ।
ਦਸੰ ਗਰੀਬ ਤਾ ਕੋ। ਦੁਹੂ ਔਰ ਬੱਜੇ ਬਜੰਤਰੰ ਅਪਾਰੰ। ਮਚੇ ਸੂਰ ਬੀਰੰ ਮਹਾਸ਼ਸਤਰ ਧਾਰੰ। ਕਰੈ ਅਤਰ ਪਾਤੰ ਨਿਪਾਤੰਤ ਸੂਰੰ। ਉਠੇ ਮੱਧ ਜੁਧੰ ਕਮੱਦੰ ਕਰੂਰੰ। ਗਿਰੈ ਰੁੰਡ ਮੁੰਡੰ ਭਸੁੰਡੰ ਅਪਾਰੰ। ਰੁਲੇ ਅੰਗ ਭੰਗੰ ਸਮੰਤੰ ਲੁਝਾਰੰ। ਪਰੀ ਕੁਹ ਜੂਹੰ ਉਠੇ ਗੱਦ ਸਦੰ। ਜਕੇ ਸੂਰ ਬੀਰੰ ਛਕੇ ਜਾਣ ਮੱਦੰ। ਗਿਰੇ ਝੂਮ ਭੂਮੰ ਅਗੂ ਮੇਤ ਘਾਇੰ।
ਅਘੂਮੇਤ।
ਅਘੂਮੇਤ।
ਹਾਂ, ਘੱਗਾ ਪੂਰਾ ਬੋਲਣਾ, ਅਘੂਮੇਤ ਘਾਇੰ।
ਘੱਗੇ ਤੇ ਕੁਛ ਹੈ ਤਾਂ। ਗਿਰੇ ਝੂਮ ਭੂਮੰ ਅਘੂਮੇਤ ਘਾਇੰ। ਉਠੇ ਗੱਦ ਸਦੰ ਚੜੇ ਚੌਪ ਚਾਇੰ। ਜੁਝੇ ਵੀਰ ਏਕੰ ਅਨੇਕੰ ਪ੍ਰਕਾਰੰ। ਕਟੇ ਅੰਗ ਜੰਗੰ ਰਟੈ ਮਾਰ ਮਾਰੰ। ਛੁਟੈ ਬਾਣ ਪਾਣੰ ਉਠੈ ਗੱਦ ਸਦੰ। ਰੁਲੇ ਝੂਮ ਭੂਮੰ ਸੋ ਬੀਰੰ ਬੇਹੱਦੰ।
ਜੰਗ ਰੰਗੰ ਤਤਥਈ ਤਤਥਯੰ
ਤਤ ਤਤਥਈ ਤਤਥਯੰ ਤਤ ਤਤਥਈ ਤਤਥਯੰ।
ਤਤ ਅੱਡ ਕਰ ਤਤਥਈ ਤਤਥਯੰ ਛੁਟੈ ਬਾਣ ਰਾਜੀ ਫਿਰੈ ਛੂਛ ਹੱਛਿਅੰ।
ਹੂੰ ਹੂੰ ਬਾਣ ਪਾਠ ਹੈ ਜੀ ਸਾਰਿਆਂ ਦੇ।
ਗਿਰੇ। ਹਾਂਜੀ,
ਬਾਜ ਬਸ ਠੀਕ ਹੈ।
ਨਵੀਆਂ ਪੋਥੀਆਂ ਚ ਬਾਣ।
ਹਾਂਜੀ, ਚਲੋ।
ਛੁਟੈ ਬਾਣ ਰਾਜੀ ਫਿਰੈ ਛੂਛ ਹਥਿਅੰ, ਗਿਰੇ ਅੰਕੁਸੰ ਬਾਰਣੰ ਬੀਰ ਖੇਤੰ, ਨਚੇ ਕੰਧ ਹੀਣੰ ਕਬੰਧੰ ਅਚੇਤੰ, ਭਰੈ ਖੇਚਰੀ ਪੱਤਰ ਚੌਸਠ ਤਾਰੀ, ਚਲੇ ਸਰਬ ਆਨੰਦ ਹੋਇ ਆਨੰਦ ਹੋਇ ਮਾਸਾ ਮਾਸ ਹਾਰੀ। ਗਿਰੇ ਬੰਕੁੜੇ ਬੀਰ ਬਾਜੀ ਸੋ ਦੇਸ਼ੰ, ਪਰੇ ਪੀਲਵਾਨੰ ਛੁਟੇ ਚਾਰ ਕੇਸੰ, ਕਰੈ ਪੈ ਜਵਾਰੰ ਪ੍ਰਚਾਰੰਤ ਬੀਰੰ, ਉਠੈ ਸ਼ਰਵਣ ਧਾਰੰ ਅਪਾਰੰ ਹਮੀਰੰ, ਛੁਟੈ ਚਾਰ ਚਿੱਤਰੰ ਬਚਿੱਤਰੰਤ ਬਾਣੰ, ਚਲੇ ਬੈਠ ਕੈ ਸੂਰਬੀਰੰ ਬਿਮਾਣੰ, ਗਿਰੇ ਬਾਰਣੰ ਵਿਥੁਰੀ ਲੁਥ ਜੁਥੰ, ਖੁੱਲੇ ਸੁਰਗ ਦੁਆਰੰ ਗਏ ਵੀਰ ਅਛੁੱਥੰ।
ਬਜ ਹਾਂ।
ਦੋਹਰਾ। ਇਹ ਬਿਧ ਹਤ ਸੈਨਾ ਭਈ ਰਾਵਣ ਰਾਮ ਵਿਰੁੱਧ, ਲੰਕ ਬੰਕ ਪ੍ਰਾਪਤ ਭਇਓ ਦਸ ਸਿਰ ਮਹਾ ਸਾ ਕ੍ਰੁੱਧ।